ਕੀ ਜੈ। ਗਿਆਨਨਾਥ ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਭਗਵਾਨ
ਵਾਲਮੀਕਿ ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੋ 27 ਤਰੀਕ ਨੂੰ ਆਪਾਂ ਭਗਵਾਨ ਵਾਲਮੀਕ ਮਹਾਰਾਜ ਦਾ ਵਾਲਮੀਕ ਤੀਰਥ ਤੇ ਔਰ ਪਾਵਨ ਤੀਰ ਕਮਾਨ ਦਾ ਨਿਸ਼ਾਨ ਸਾਹਿਬ ਚੜ੍ਹਾਇਆ ਸੀ, ਤੇ ਉਸ ਤੋਂ ਬਾਅਦ ਦੇ ਵਿੱਚ ਕੁਛ ਆਪਣੇ ਸੰਤਾਂ ਮਹਾਂਪੁਰਸ਼ਾਂ ਨੂੰ, ਕੁਛ ਜਿਨ੍ਹਾਂ ਨੂੰ ਨਾਰਾਜ਼ ਹੋਇਆ, ਉਹਨਾਂ ਨੇ ਕੁਛ ਸ਼ਬਦ ਜਿਹੜੇ ਸੀ ਆਪਣੇ ਸੰਤਾਂ ਮਹਾਂਪੁਰਖਾਂ ਦੇ ਬਰਖਲਾਫ ਬੋਲੇ ਸੀ। ਤੋ ਉਸ ਦੀ ਅਸੀਂ ਜਿਹੜੀ 3 ਤਰੀਕ ਦਾ ਜਿਹੜਾ ਅਸੀਂ ਉਹਦੀ ਕਾਲ ਦਿੱਤੀ ਸੀ, ਰੱਖੀ ਸੀ ਵੀ ਅਸੀਂ 3 ਤਰੀਕ ਨੂੰ ਧਰਨਾ ਲਾਵਾਂਗੇ, ਨਹੀਂ ਤੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਪਰ ਜਿਹੜਾ 5 ਤਰੀਕ ਤੇ 4 ਤਰੀਕ ਦਾ ਗੁਰੂ ਪੁਰਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਭਗਵਾਨ ਵਾਲਮੀਕ ਮਹਾਰਾਜ ਤੀਰਥ ਤੇ ਪੁੰਨਿਆ ਦਾ ਮੇਲਾ ਆ ਰਿਹਾ, ਉਹਨੂੰ ਪਸ ਨਜ਼ਰ ਵਿੱਚ ਰੱਖਦੇ ਹੋਏ ਅਸੀਂ 3 ਤਰੀਕ ਵਾਲੀ ਜਿਹੜੀ ਕਾਲ ਹੈ ਇਸ ਕਰਕੇ ਵਾਪਸ ਲੈ ਰਹੇ ਹਾਂ ਵੀ ਜਿਹੜਾ ਸਮਾਜ ਦੇ ਵਿੱਚ ਕੋਈ ਤੀਰਥ ਤੇ ਆਉਣ ਤੇ, ਹਰਿਮੰਦਰ ਸਾਹਿਬ ਦੇ ਵਿੱਚ ਆਉਣ ਤੇ, ਮੱਥਾ ਟੇਕਣ ਤੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ। ਇਸ ਕਰਕੇ ਅਸੀਂ ਸਾਰੀ ਸੰਗਤ ਦਾ ਜਿਹੜਾ ਸਾਡੇ ਅਫਸਰ ਸਾਹਿਬਾਨਾਂ ਦਾ ਵੀ ਮਾਣ ਰੱਖਦੇ ਹੋਏ ਅਸੀਂ ਆਪਣੀ ਕਾਲ ਨੂੰ ਇਸ ਕਰਕੇ ਵਾਪਸ ਲੈ ਰਹੇ ਹਾਂ। ਤੇ ਸਾਰੀਆਂ ਸੰਗਤਾਂ ਨੇ ਸ਼ਾਂਤੀ ਬਣਾਈ ਰੱਖਣੀ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਤੀਰਥ ਤੇ ਆ ਕੇ ਭਗਵਾਨ ਵਾਲਮੀਕ ਮਹਾਰਾਜ ਦੇ ਪੁੰਨਿਆਂ ਵਾਲੇ ਦਿਨ, ਪੁੰਨਿਆਂ ਵਾਲੇ ਮੇਲੇ ਤੇ ਦਰਸ਼ਨ ਕਰੋ। ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਉੱਥੇ ਵੀ ਦਰਸ਼ਨ ਕਰੋ। ਕੋਈ ਇੱਥੇ ਆਉਣ ਦੀ ਪ੍ਰੋਬਲਮ ਨਹੀਂ ਗੀ। ਜੋ ਬੋਲੇ ਸੋ ਨਿਰਭੈ, ਭਗਵਾਨ
ਵਾਲਮੀਕਿ ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ
ਕੀ ਜੈ। ਲਓ ਜੀ, ਬਹੁਤ ਵਧੀਆ।
ਸੋ ਨਿਰਭੈ।
भगवान वाल्मीकि महाराज की जय।
वाल्मीकि धर्म का वाल्मीकि धर्म का
प्रकाश हो। प्रकाश हो।
ਸਾਥੀਓ, ਜਿਹੜਾ ਸਮਾਜ ਵੱਲੋਂ 3 ਤਰੀਕ ਨੂੰ ਅੰਮ੍ਰਿਤਸਰ ਬੰਦ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾਣੇ ਸੀ, ਉਹ ਫਿਲਹਾਲ ਪ੍ਰੋਗਰਾਮ ਰੱਦ ਕੀਤਾ ਜਾਂਦਾ ਹੈ, ਕਿਉਂਕਿ ਵਿਜੇ ਦਿਵਸ ਦਾ ਮੇਲਾ ਹੈ 5 ਤਰੀਕ ਦਾ, ਔਰ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ ਤੇ ਕੁਝ ਸੰਗਤਾਂ ਡਰੀਆਂ ਵੀ ਪਈਆਂ ਵਾ। ਇਸ ਕਰਕੇ ਸਮਾਜ ਪੂਰਾ ਇੱਥੇ ਬੈਠਾ ਆ, ਉਹ ਪ੍ਰੋਗਰਾਮ ਫਿਲਹਾਲ ਰੱਦ ਕੀਤਾ ਜਾਂਦਾ ਹੈ। ਕੁਮਾਰ ਦਰਸ਼ਨ ਜੀ।
ਜੈ ਵਾਲਮੀਕੀ ਜੀ। ਜਿਸ ਤਰ੍ਹਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਆ ਰਿਹਾ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵਿਜੇ ਦਿਵਸ ਦੇ ਸਬੰਧ ਦੇ ਵਿੱਚ ਜਿਹੜਾ ਅੱਜ ਅਸੀਂ ਇੱਕ ਆਪਣੇ ਵਿੱਚ ਸਲਾਹ ਕੀਤੀ ਹੈ ਕਿ ਪਰਮਾਤਮਾ ਦਾ ਜਿਹੜਾ ਉਹ ਦਿਹਾੜਾ ਹੈ, ਉਹ ਬਹੁਤ ਮਹੱਤਵਪੂਰਨ ਹੈ ਤੇ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ 3 ਔਰ 4 ਤਰੀਕ ਦਾ ਅੰਮ੍ਰਿਤਸਰ ਬੰਦ ਦਾ ਔਰ ਪੁਤਲਾ ਦਹਨ ਦਾ ਜਿਹੜਾ ਪ੍ਰੋਗਰਾਮ ਸੀ ਹੈ, ਕੁਝ ਸਮੇਂ ਲਈ ਸਥਗਿਤ ਕੀਤਾ ਜਾ ਰਿਹਾ ਔਰ ਇੱਕ ਪੰਜਾਬ ਦੀ ਵਿਸ਼ੇਸ਼ ਬੈਠਕ ਜਿਹੜੀ ਕਿ 9 ਤਰੀਕ ਨੂੰ ਉਹ ਸਥਾਨ ਦੱਸ ਦਿੱਤਾ ਜਾਏਗਾ। 9 ਤਰੀਕ ਨੂੰ ਪੂਰੇ ਪੰਜਾਬ ਤੋਂ ਜਿਹੜੀ ਇੱਕ ਬੈਠਕ ਹੋਣ ਜਾ ਰਹੀ ਹੈ, ਇਸ ਕਰਕੇ ਜਿਹੜਾ 4 ਤਰੀਕ ਦਾ ਪ੍ਰੋਗਰਾਮ ਹੈ ਉਹਨੂੰ ਇਹ ਸਥਗਿਤ ਕਰ ਰਹੇ ਹੈ। ਹੁਣ ਅੱਗੇ ਚੌਧਰੀ ਯਸ਼ਪਾਲ ਜੀ।
ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ।
ਅੱਜ ਬੜੀ ਸਰਬਸੰਮਤੀ ਦੇ ਨਾਲ ਇੱਕ ਵਿਸ਼ੇਸ਼ ਜੋ 5 ਅਕਤੂਬਰ ਨੂੰ, 5 ਨਵੰਬਰ ਨੂੰ ਵਾਲਮੀਕੀ ਵਿਜੇ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਇਸ ਦਿਨ ਨੂੰ ਸਾਡੇ ਲਈ ਬਹੁਤ ਹੀ ਸ਼ੁਭ ਅਹਿਮ ਦਿਨ ਹੈ। ਧਾਰਮਿਕ ਤੌਰ ਤੇ ਇਸ ਨੂੰ ਧਿਆਨ 'ਚ ਰੱਖਦੇ ਹੋਏ ਜੋ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਨੂੰ ਬੰਦ ਕਰਨ ਲਈ 3 ਤਰੀਕ ਦਾ ਰੱਖਿਆ ਗਿਆ ਸੀ ਪ੍ਰੋਗਰਾਮ, ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦਾ ਪੁਤਲਾ ਫੂਕਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਵਾਲਮੀਕੀ ਵਿਜੇ ਦਿਵਸ ਨੂੰ ਧਿਆਨ 'ਚ ਰੱਖਦੇ ਹੋਏ ਕਿ ਸਾਡੀ ਸਾਰਿਆਂ ਦੀਆਂ ਭਾਵਨਾ ਜੁੜੀਆਂ ਇਸ ਦਿਨ ਨੂੰ, ਸਾਡੇ ਸਾਰਿਆਂ ਦੇ ਲਈ ਇਹ ਬਹੁਤ ਹੀ ਪਵਿੱਤਰ ਦਿਨ ਹੈ ਤੇ ਸਾਰੇ ਲੋਕ ਇਸ ਦੀਆਂ ਤਿਆਰੀਆਂ 'ਚ ਲੱਗੇ ਹੋਏ ਆ। ਕੁਝ ਲੋਕਾਂ ਨੇ ਵਾਲਮੀਕੀ ਆਸ਼ਰਮ ਬਹੁਤ ਵੱਡੀ ਗਿਣਤੀ 'ਚ ਆਉਣਾ ਮੱਥਾ ਟੇਕਣ ਲਈ ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਮੰਦਰਾਂ ਦੇ ਵਿੱਚ, ਆਪਣੇ ਆਪਣੇ ਘਰਾਂ ਦੇ ਵਿੱਚ ਵੀ ਇਹ ਵਿਸ਼ੇਸ਼ ਜਿਹੜਾ ਸਾਡਾ ਧਾਰਮਿਕ ਦਿਨ ਹੈ ਮਨਾਉਣਾ, ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 3 ਨਵੰਬਰ ਦਾ ਔਰ 4 ਨਵੰਬਰ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸਥਗਿਤ ਕੀਤਾ ਜਾਂਦਾ। ਔਰ ਅਗਲੀ ਜਿਹੜੀ ਵੱਡੇ ਪੱਧਰ ਤੇ ਇੱਕ ਮੀਟਿੰਗ ਹੈ, ਜਿਹੜੀ ਪੂਰੇ ਪੰਜਾਬ ਦੇ ਅੰਦਰ ਰੱਖੀ ਜਾਣੀ ਹੈ, ਉਸ ਦਾ ਸਥਾਨ ਔਰ ਸਮਾਂ ਤੁਹਾਨੂੰ ਦੱਸ ਦਿੱਤਾ ਜਾਊਗਾ। ਔਰ ਆਪਾਂ ਸਾਰਿਆਂ ਨੇ ਉਸ ਮੀਟਿੰਗ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਤਾਂ ਕਿ ਜਿਹੜਾ ਅਗਲਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਸਰਬਸੰਮਤੀ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇਸ ਪ੍ਰੋਗਰਾਮ ਨੂੰ ਆਪਾਂ ਸਿਰੇ ਚੜ੍ਹਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ ਜੀ।
ਸ਼ਸ਼ੀ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ। ਜਿੱਦਾਂ ਕਿ ਸਾਰਾ ਜਿਹੜਾ ਤੁਹਾਨੂੰ ਨਿਚੋੜ ਜਿਹੜਾ ਅੱਜ ਦੀ ਇਸ ਬੈਠਕ ਦਾ ਦੱਸ ਦਿੱਤਾ ਤਿੰਨੇ ਵੀਰਾਂ ਨੇ, ਔਰ ਅੱਗੇ ਦੀ ਜਿਹੜੀ ਸਥਿਤੀ ਆ, ਉਹ ਮੈਂ ਇਹੀ ਚਾਹੂੰਗਾ, ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਪਾਵਨ ਵਾਲਮੀਕੀ ਵਿਜੇ ਦਿਵਸ ਜਿਹੜਾ ਆ ਰਿਹਾ ਹੈ, ਉਹ 'ਚ ਤੁਸੀਂ ਆਰਾਮ ਦੇ ਨਾਲ ਸਾਰੇ ਨਤਮਸਤਕ ਹੋਣ ਲਈ ਇੱਥੇ ਪਹੁੰਚੋ, ਕਿਉਂਕਿ ਇੱਥੇ ਜਿਹੜਾ ਤੀਰਥ ਤੇ ਤੁਸੀਂ ਨਤਮਸਤਕ ਹੋਣਾ, ਅੱਜ ਦਾ ਦਿਨ ਮਨਾਉਣਾ, ਜਿਹੜਾ 5 ਤਰੀਕ ਵਾਲਾ ਦਿਨ ਤੁਸੀਂ ਮਨਾਉਣਾ ਸਾਰਿਆਂ ਨੇ ਆਪਣੇ ਘਰਾਂ 'ਚ ਵੀ, ਉਹ ਆਪਣੇ ਹੁੰਮ ਹੁਮਾ ਕੇ ਮਨਾਓ। ਇਹ ਜਿਹੜੀਆਂ ਸਾਡੀ ਆਪਣੀਆਂ ਵਿਚਾਰਧਾਰਾਵਾਂ ਦੇ ਥੋੜ੍ਹੇ ਮਤਭੇਦ ਨੇ, ਉਹ ਜਲਦੀ ਖਤਮ ਹੋਣਗੇ। ਕੋਈ ਕਿਸੇ ਨੂੰ ਕਿਸੇ ਕਿਸਮ ਦਾ ਡਰ ਨਹੀਂ ਰੱਖਣਾ ਔਰ ਆਰਾਮ ਦੇ ਨਾਲ ਤੀਰਥ ਤੇ ਆ ਕੇ ਮੱਥਾ ਟੇਕੋ ਜੀ। ਧੰਨਵਾਦ।
ਜਲਦੀ ਬੋਲਿਓ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ। ਮੈਂ ਸਚਿਨ ਅਸੁਰ ਰਾਵਣ, ਜੋ ਕਿ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਰੇ ਸਮੂਹ ਸੰਗਠਨਾਂ ਵੱਲੋਂ, ਮੁਖੀਆਂ ਵੱਲੋਂ ਮੀਟਿੰਗ ਹੋਈ ਆ, ਜੋ 3 ਤਰੀਕ ਦਾ ਅੰਮ੍ਰਿਤਸਰ ਬੰਦ ਦੀ ਕਾਲ ਅਸੀਂ ਵਾਪਸ ਲਿੱਤੀ ਹੈ ਔਰ ਉਸ ਤੋਂ ਬਾਅਦ 4 ਤਰੀਕ ਦੇ ਜੋ ਪੁਤਲੇ ਸਾੜੇ ਜਾਣੇ ਸੀ ਸੀਐਮ ਸਾਹਿਬ ਦੇ, ਉਹ ਵੀ ਅਸੀਂ ਵਾਪਸ ਲਿੱਤੇ ਆ, ਕਿਉਂਕਿ ਉਹਦਾ ਮੇਨ ਜਿਹੜਾ ਸੀਗਾ ਵੀ ਲਵ ਕੁਸ਼ ਵਿਜੇ ਦਿਵਸ ਨੂੰ ਲੈ ਕੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਪਾਵਨ ਵਾਲਮੀਕੀ ਤੀਰਥ ਦੇ ਪ੍ਰਤੀ ਲੋਕਾਂ ਦੇ ਮਨ 'ਚ ਕੋਈ ਡਰ ਹੋਵੇ। ਇਸ ਕਰਕੇ ਅਸੀਂ 3 ਤਰੀਕ ਔਰ 4 ਤਰੀਕ ਦੀ ਕਾਲ ਵਾਪਸ ਲੈਂਦੇ ਆ। ਸਮਾਜ ਨੂੰ ਵੀ ਬੇਨਤੀ ਆ ਕਿ ਸਾਥ ਦਿਓ, ਸਹਿਯੋਗ ਦਿਓ। ਜੈ ਵਾਲਮੀਕੀ।
ਠੀਕ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।